ਆ ਜਾ।
ਪਕੌੜੀਆਂ ਚੂਸਦੀ
ਆ ਜਾ, ਪਕੌੜੀਆਂ ਚੂਸਦੀ ਆ।
ਲੈ ਤਾਏ ਕੋਲ, ਤਾਏ ਕੋਲ ਜਾ।
ਆਪਦੇ ਵੀ ਲੈ, ਆਪਦੇ ਵਾਸਤੇ ਲਿਆ ਕੇ ਦੇ ਕੋਲਡ ਡਰਿੰਕ।
ਸੁਣ, ਇੱਕ ਤਾਂ ਖਾਊਗਾ।
ਮੈਂ ਸਵੇਰੇ ਕਹਿਣ ਲੱਗੀ, ਮਾਂ ਮੇਰਾ ਕਹਿੰਦਾ ਸੋਹਣਾ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪਾਣੀ ਵਗੈਰਾ ਪੀ ਲਿਆ, ਕੋਲਡ ਡਰਿੰਕ ਪੀ ਲਿਆ ਜੀ। ਆਏ ਹੋਏ ਨੇ ਆਪਣੇ ਵੱਡੇ ਦੀਦੀ, ਜਾਣੀ ਕਿ ਮੇਰੀ ਵੱਡੀ ਨਣਦ, ਠੀਕ ਹੈ ਜੀ। ਇੱਧਰ ਨੂਰ ਦੀ ਡਿਊਟੀ ਲੱਗੀ ਹੋਈ ਆ ਏਸੀ ਦਾ ਪਾਣੀ ਕੱਢਣ ਵਾਸਤੇ ਤੇ ਆਪਾਂ ਸਾਰੇ ਬੈਠ ਕੇ ਚਾਹ ਪੀ ਰਹੇ ਹਾਂ। ਤੇ ਦੀਦੀ ਹੁਣੀ ਆਏ ਹੋਏ ਆ। ਤੇ ਦੀਦੀ ਹੁਣੀ ਨਾ ਸ਼ਾਮ ਜਿਹੇ ਨੂੰ ਹੀ ਤੁਰੇ ਸੀਗੇ 3 ਕੁ ਵਜੇ, ਤੇ ਉਹ ਮਤਲਬ ਨਾ 6 ਕੁ ਵਜੇ ਪਹੁੰਚੇ ਨੇਗੇ। ਤੇ ਬਸ ਆ ਕੇ ਹਲੇ ਚਾਹ ਪਾਣੀ ਪੀਤਾ ਗਾ। ਹਾਂਜੀ ਫਰੈਂਡਸ, ਟਾਈਮ 9 ਵੱਜ ਗਏ, ਠੀਕ ਹੈ ਜੀ। ਪਹਿਲਾਂ ਮਤਲਬ ਦੀਦੀ ਹੁਣੀ ਆਏ ਹੋਏ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਪਹਿਲਾਂ। ਤੇ ਚਾਹ ਪਾਣੀ ਪੀ ਲਿਆ ਸੀ ਆਪਾਂ, 10-15 ਮਿੰਟ ਨਾਲ ਕੋਲ ਬੈਠ ਗਏ ਸੀ। ਤੇ ਹੁਣ ਮੈਨੂੰ ਆ ਕੇ 15 ਮਿੰਟ ਹੋਏ ਨੇ ਮੈਨੂੰ ਕਿਚਨ 'ਚ ਆਏ ਨੂੰ। ਮੈਂ ਇੱਧਰ ਤੜਕਾ ਲਾ ਦਿੱਤਾ ਸਬਜ਼ੀ ਨੂੰ। ਸਬਜ਼ੀ ਆਪਾਂ ਬਣਾਵਾਂਗੇ ਜੀ ਆਲੂ ਮਟਰ। ਮਸਾਲਾ ਇਹ ਨਾ ਮੈਂਨੇ ਮਤਲਬ ਭੁੰਨ ਕੇ ਨਾ ਸਾਰਾ, ਮੋਟੇ ਮੋਟੇ ਪਿਆਜ਼ ਕੱਟ ਕੇ ਨਾ ਮਤਲਬ ਕਿ ਮੈਂਨੇ ਭੁੰਨ ਲਿਆ ਸੀਗਾ ਮਸਾਲਾ। ਮਸਾਲਾ ਭੁੰਨਣ ਤੋਂ ਬਾਅਦ ਮੈਂ ਗ੍ਰਾਈਂਡ ਕਰ ਲਿਆ, ਠੀਕ ਆ। ਗ੍ਰਾਈਂਡ ਕਰਨ ਤੋਂ ਬਾਅਦ ਇਹਨੂੰ ਨਮਕ, ਮਿਰਚ, ਹਲਦੀ ਸਾਰਾ ਕੁਛ ਪਾ ਲਿਆ। ਤੇ ਹੁਣ ਇਹਨੂੰ 5 ਕੁ ਮਿੰਟ ਮੈਂਨੇ ਨਾ ਮਤਲਬ ਕਿ ਸੇਕ ਲਵਾਇਆ। ਮਸਾਲਾ ਬਿਲਕੁਲ ਰੈਡੀ ਆ ਆਪਣਾ, ਦੇਖੋ ਕਿੰਨਾ ਸੋਹਣਾ ਗਾ। ਇਸੇ ਤਰ੍ਹਾਂ ਹੀ ਛੋਲਿਆਂ ਦੀ ਸਬਜ਼ੀ ਬਣਾਉਣੀ ਹੁੰਦੀ ਹੈ ਮੈਂ, ਚਿੱਟੇ ਛੋਲਿਆਂ ਦੀ। ਤੇ ਇੱਧਰ ਮਟਰ ਮੈਂਨੇ ਕੱਢ ਲਏ ਆ, ਮਤਲਬ ਕਿ ਫਰੋਜ਼ਨ ਮਟਰ ਲਿਆਂਦੇ ਆ ਆਪਾਂ ਜਿਹੜੇ ਹੁੰਦੇ ਆ। ਤੇ ਮਟਰ ਪਨੀਰ ਬਣਾਵਾਂਗੇ ਆਪਾਂ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਮਿਕਸ ਕਰਦੇ ਹਾਂ ਆਪਾਂ ਇਹ ਵਾਲਾ ਮਟਰ। ਹੁਣ ਇਹਨੂੰ ਮੈਂ ਲਵਾਉਂਗੀ ਸੇਕ ਚੰਗੀ ਤਰ੍ਹਾਂ ਦੇ ਨਾਲ, ਤੇ ਨਾਲੇ ਗੁੰਨਦੀ ਹਾਂ ਆਟਾ, ਨਾਲੇ ਭਾਂਡੇ ਮਾਂਜ ਕੇ ਹਟੀ ਹਾਂ ਹੁਣੇ ਹੁਣੇ, ਤੇ ਸਾਰੇ ਚੱਕਦੀ, ਕਿਚਨ ਦੀ ਕਲੀਨਿੰਗ ਕਰਦੇ ਹਾਂ। ਤੇ ਫਰੈਂਡਸ, ਮੈਂ ਸਬਜ਼ੀ ਵਗੈਰਾ ਬਣਾ ਕੇ ਹਟੀ ਸੀ, ਕਿਚਨ 'ਚ ਨਾ ਬਹੁਤ ਜ਼ਿਆਦਾ ਗਾਹ ਪੈ ਗਿਆ ਸੀ। ਤੇ ਮੈਂ ਕਿਹਾ ਚਲੋ ਨਾਲੇ ਤਾਂ ਇਹ ਸਮਾਨ ਚੱਕਦਾ, ਠੀਕ ਆ ਜੀ, ਸਾਰਾ ਕਿਚਨ ਦੀ ਕਲੀਨਿੰਗ ਕਰਦੀ ਹੈ, ਉਸ ਤੋਂ ਬਾਅਦ ਹੀ ਆਪਾਂ ਜਿਹੜੀ ਹੈਗੀ ਆ ਮਤਲਬ ਕਿ ਰੋਟੀ ਬਣਾਵਾਂਗੇ, ਠੀਕ ਆ ਜੀ। ਤੇ ਬਸ ਫਟਾਫਟ ਬਰਤਨ ਵਗੈਰਾ ਚੱਕੂੰਗੀ ਜੀ। ਤੇ ਦੀਦੀ ਹੁਣੀ ਤਾਂ ਕਰਕੇ ਆਏ ਨੇ ਜੀ। ਦੀਦੀ ਹੁਣੀ ਇੱਕ ਤਾਂ ਛੁੱਟੀਆਂ 'ਚ ਆਏ ਨਹੀਂ ਸੀਗੇ ਹੈ ਨਾ, ਠੀਕ ਆ। ਤੇ ਬਾਕੀ ਆਪਾਂ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਆ ਜਾਓ, ਕਿਉਂਕਿ ਆਪਣੇ ਚਾਚਾ ਜੀ ਦੀ ਬਰਸ਼ੀ ਹਰ ਸਾਲ ਸਾਲ ਬਾਅਦ ਮਨਾਉਂਦੇ ਹਾਂ ਆਪਾਂ।
ਮੈਂ ਪਹਿਲਾਂ ਵੀ ਤੁਹਾਨੂੰ ਵਲੋਗ ਪਾਇਆ ਸੀ ਇੱਕ ਸਾਲ ਪਹਿਲਾਂ, ਜਦੋਂ ਆਪਾਂ ਬਰਸੀ ਮਨਾਈ ਸੀਗੀ। ਤੇ ਹੈ ਨਾ ਉਹ ਬਰਸੀ ਚਾਚਾ ਜੀ ਜਿਹੜੇ ਸਾਡੇ ਮਤਲਬ ਪਾਪਾ ਜੀ ਦੇ ਬ੍ਰਦਰ ਨੇ ਸਕੇ, ਮਤਲਬ ਚਾਚਾ ਜੀ ਨੇ ਸਾਡੇ, ਉਹ ਨਾਨਕਸਰ ਠਾਠ ਦੇ ਮਤਲਬ ਬਰਨਾਲਾ ਗੁਰਦੁਆਰੇ ਦੇ ਵਿੱਚ ਨਾ ਰਾਗੀ ਸੀਗੇ ਅਤੇ ਕੀਰਤਨੀਆ ਮਤਲਬ ਰਾਗੀ ਸੀਗੇ। ਅਤੇ ਮਤਲਬ ਤਾਂ ਕਰਕੇ ਨਾ ਉਹਨਾਂ ਦੀ ਮਤਲਬ ਬਰਸੀ ਜਿਹੜੀ ਹੈਗੀ ਆ ਨਾਨਕਸਰ ਗੁਰਦੁਆਰਾ ਵੱਲੋਂ ਹੈ ਨਾ ਉੱਥੇ ਸਹਿਜ ਪਾਠ ਰੱਖਿਆ ਜਾਂਦਾ ਗਾ। ਅਤੇ ਆਪਾਂ ਜਿਹੜਾ ਹੁੰਦਾ ਮਤਲਬ ਆਪਣੀ ਜਿੰਨੀ ਕੁ ਵੀ ਆਪਣੀ ਸ਼ਰਧਾ ਹੁੰਦੀ ਹੈ ਨਾ, ਉਸ ਦੇ ਮੁਤਾਬਕ ਆਪਾਂ ਜਿਹੜੀ ਹੈਗੀ ਆ ਸੇਵਾ ਕਰ ਦਿੰਦੇ ਹੁੰਦੇ ਹਾਂ ਅਤੇ ਚਾਹ ਪਾਣੀ ਹੈ ਨਾ ਬਣਾ ਦਿੰਦੇ ਹੁੰਦੇ ਹਾਂ ਹੈ ਨਾ, ਨਾਲ ਜਿਹੜਾ ਮਿੱਠਾ ਵਗੈਰਾ ਜਾਂ ਭੁਜੀਆ ਬਦਾਣਾ ਇਸ ਤਰ੍ਹਾਂ ਮਤਲਬ ਕੁਛ ਕਰ ਦਿੰਦੇ ਹੁੰਦੇ ਹਾਂ ਹੈ ਨਾ। ਅਤੇ ਬਸ ਦੀਦੀ ਹੁਣ ਤਾਂ ਕਰਕੇ ਆਏ ਹੋਏ ਸੀਗੇ, ਚਲੋ ਨਾਲੇ ਵੀ ਛੁੱਟੀਆਂ ਨੇਗੀਆਂ ਹੈ ਨਾ, ਦੋ ਦਿਨ ਰਹਿ ਜਾਣਗੇ, ਨਾਲੇ ਜਿਹੜਾ ਹੈਗਾ ਮਤਲਬ ਕਿ ਬਰਸ਼ੀ 'ਤੇ ਮਤਲਬ ਉਹਨਾਂ ਦੀ ਹਾਜ਼ਰੀ ਲੱਗ ਜੂਗੀ ਹੈ ਨਾ। ਅਤੇ ਬਸ ਇਸ ਕਰਕੇ ਦੀਦੀ ਹੁਣੀ ਆਏ ਹੋਏ ਸੀਗੇ। ਦੀਦੀ ਆਏ ਸੀ ਜੀ ਸ਼ਾਮ ਨੂੰ ਅਤੇ ਮਤਲਬ ਸਵੇਰੇ ਹੈਗੀ ਸੀਗੀ ਮਤਲਬ ਆਪਣੀ ਬਾਬਾ ਜੀ ਦੀ, ਚਾਚਾ ਜੀ ਦੀ ਬਰਸ਼ੀ। ਅਤੇ ਉਸ ਤੋਂ ਬਾਅਦ ਜਿਹੜਾ ਮਤਲਬ ਦੂਸਰੀ ਰਾਤ ਸੀਗੀ, ਸਾਰਾ ਦਿਨ ਸਾਡੇ ਵੱਲ ਰਹੇ। ਦੂਸਰੀ ਰਾਤ ਜਿਹੜੀ ਹੈਗੀ ਸੀ ਉਹ ਆਪਣੇ ਨਣਦ ਘਰੇ ਚਲੇ ਗਏ ਸੀ, ਕਿਉਂਕਿ ਉਹਨਾਂ ਦੀ ਨਣਦ ਵੀ ਇੱਥੇ ਆ ਨਾ, ਅਤੇ ਇਸ ਕਰਕੇ ਉਹ ਉੱਧਰ ਚਲੇ ਗਏ ਸੀਗੇ। ਚਲੋ ਜੀ, ਮੈਂ ਕਲੀਨਿੰਗ ਵਗੈਰਾ ਕਰ ਦਿੱਤੀ ਹੈ ਅਤੇ ਨਾਲ ਹੀ ਕੱਟ ਦਿੱਤਾ ਪਨੀਰ, ਠੀਕ ਆ ਜੀ। ਲਓ ਜੀ, ਰੋਟੀ ਨਾ ਮੈਂ ਤੇ ਨੂਰ ਨੇ ਬਣਾ ਲਈ ਸੀਗੀ ਦੋਨਾਂ ਨੇ ਰਲ ਮਿਲ ਕੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ, ਮੈਨੂੰ ਤਾਂ ਨਾ ਚੱਕਰ ਆਉਣ ਵਾਲੇ ਹੋ ਗਏ, ਇੰਨੀ ਜ਼ਿਆਦਾ ਗਰਮੀ ਹੋਈ ਪਈ ਸੀਗੀ। ਅਤੇ ਫਿਰ ਮੈਂ ਨੂਰ ਨੂੰ ਬੁਲਾ ਲਿਆ ਸੀ, ਮੈਂ ਕਿਹਾ ਨੂਰ ਚੱਲ ਤੂੰ ਬਣਵਾ ਦੇ ਮੇਰੇ ਨਾਲ ਰੋਟੀ। ਅਤੇ ਰੋਟੀ ਰੂਟੀ ਬਣਾਉਣ ਤੋਂ ਬਾਅਦ ਇੱਥੇ ਆਪਾਂ ਰੋਟੀ ਫੜਾ ਦਿੱਤੀ ਆ ਮੰਮੀ ਪਾਪਾ ਜੀ ਨੂੰ, ਇਸ ਤੋਂ ਪਹਿਲਾਂ ਫੜਾ ਦਿੱਤੀ ਸੀ, ਉਹ ਖਾ ਕੇ ਮੰਮੀ ਆ ਗਏ ਨੇ ਅਤੇ ਇੱਧਰ ਦੀਦੀ ਹੁਣੀ ਸਾਰੇ ਜਣੇ ਰੋਟੀ ਖਾ ਰਹੇ। ਉਸ ਤੋਂ ਬਾਅਦ ਖਾਵਾਂਗੇ ਜੀ ਅਸੀਂ ਰੋਟੀ। ਲਓ ਜੀ, ਰੋਟੀ ਰੂਟੀ ਖਾਣ ਤੋਂ ਬਾਅਦ ਕਾਫੀ ਟਾਈਮ ਬਾਅਦ ਜਿਹੜਾ ਹੈਗਾ ਮਤਲਬ ਕਿ ਆਪਾਂ ਲਾ ਲਈ ਸੀ ਜੀ ਮੇਰੇ ਵਿਆਹ ਦੀ ਮੂਵੀ, ਅਤੇ ਸਾਰੇ ਜਣੇ ਬੈਠ ਕੇ ਨਾ ਵਿਆਹ ਦੀ ਮੂਵੀ ਇੰਜੋਏ ਕਰ ਰਹੇ ਨੇ। ਦੀਦੀ ਕਾਫੀ ਟਾਈਮ ਬਾਅਦ ਮੂਵੀ ਦੇਖ ਰਹੇ ਨੇ, ਕਿਉਂਕਿ ਆਪਾਂ ਨਾ ਮਤਲਬ 2-3 ਕੁ ਮਹੀਨੇ ਹੀ ਹੋਏ ਆ ਜੀ ਆਪਾਂ ਮਤਲਬ ਪੈਨ ਡਰਾਈਵ ਦੇ ਵਿੱਚ ਵੀਡੀਓ ਪਵਾਈ ਆ ਨਾ। ਪਹਿਲਾਂ ਤੁਹਾਨੂੰ ਪਤਾ ਹੀ ਆ ਨਾ ਵੀ VCR ਦੇ ਵਿੱਚ ਮੂਵੀ ਚੱਲਦੀ ਹੁੰਦੀ ਸੀਗੀ ਹੈ ਨਾ, ਅਤੇ ਆਪਾਂ ਵੀਡੀਓ ਲਾਈ ਵੀ ਹੈ ਜੀ, ਨਾਲੇ ਇੰਜੋਏ ਕਰ ਰਹੇ ਹਾਂ ਵੀਡੀਓ। ਨਾਲ ਹੀ ਮੈਂ ਨੂਰ ਦਾ ਸੂਟ ਸਟਿਚ ਕਰ ਰਹੀ ਹਾਂ, ਜਿਹੜਾ ਕਿ ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਇਆ ਸੀਗਾ ਵੀ ਆਪਾਂ ਨੂਰ ਦਾ ਸਟਿਚ ਕਰਨਾ। ਇੱਧਰ ਦੇਖੋ, ਤਰਨ ਆਪਣਾ ਮੋਬਾਇਲ 'ਤੇ ਲੱਗਿਆ ਪਿਆ, ਉਹਨੂੰ ਐ ਨਹੀਂ ਹੈਗਾ ਮੈਂ ਵੀਡੀਓ ਦੇਖ ਲਾਂ। ਟਾਈਮ ਦੇਖੋ ਜੀ, 11:30 ਵਜੇ ਦਾ ਹੋਇਆ ਪਿਆ ਹੈਗਾ ਅਤੇ ਮੈਂ ਨਾਲੇ ਨੂਰ ਦਾ ਸੂਟ ਬਣਾ ਰਹੀ ਹਾਂ। ਮੈਂ ਕਿਹਾ ਚਲੋ ਉਹਦੀ ਸਲਵਾਰ ਰਹਿੰਦੀ ਸੀ ਜੀ, ਅਤੇ ਨੂਰ ਕਹਿੰਦੀ ਮੈਨੇ ਨਾ ਮਤਲਬ ਕਿ ਸੂਟ ਪਾ ਕੇ ਜਾਣਾ ਗਾ, ਇਸ ਲਈ ਸਲਵਾਰ ਰਹਿੰਦੀ ਸੀ, ਮੈਂ ਉਹ ਰੈਡੀ ਕਰ ਰਹੀ ਸੀ ਉਹਦੀ। ਲਓ ਜੀ, ਰਾਤ ਨੂੰ 3 ਵਜੇ ਸੁੱਤੇ ਸੀ ਜੀ, 4, 4:30 ਕੁ ਵਜੇ ਉੱਠ ਕੇ, ਮਤਲਬ 5 ਵਜੇ ਉੱਠੀ ਸੀ ਜੀ ਮੈਂ ਤਾਂ। ਅਤੇ 5 ਵਜੇ ਉੱਠ ਕੇ ਸਾਰੇ ਜਣੇ ਤਿਆਰ ਹੋ ਕੇ ਇਸ਼ਨਾਨ ਵਗੈਰਾ, ਠੀਕ ਆ, ਮੰਮੀ ਨੇ ਦੇਗ ਬਣਾ ਦਿੱਤੀ ਸੀ ਅਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਨਾਨਕਸਰ।
ਬਸ ਜੀ, ਇੱਥੇ ਚਾਚਾ ਜੀ ਦੀ ਬਰਸ਼ੀ ਦੇ ਜਿਹੜੇ ਹੈਗੇ ਆ ਮਤਲਬ ਸਹਿਜ ਪਾਠ ਰੱਖੇ ਸੀ, ਉਹਨਾਂ ਦੇ ਭੋਗ ਪਾਏ ਜਾ ਰਹੇ ਨੇ। ਤੇ ਆਪਾਂ ਥੋੜ੍ਹਾ ਜਿਹਾ ਸ਼ੂਟ ਲਿਆ ਸੀਗਾ ਹਨਾ, ਤੇ ਥੋੜ੍ਹਾ ਜਿਹਾ ਬਾਹਰ ਆ ਕੇ ਔਖਾ ਜਿਹਾ ਲੱਗਦਾ ਗਾ ਵੀਡੀਓ ਬਣਾਉਣਾ। ਲੋ ਜੀ, ਬਾਕੀ ਸਾਰੇ ਚਲੇ ਗਏ ਸੀ ਜੀ, ਅਸੀਂ ਤੁਰ ਕੇ ਆ ਰਹੇ ਹਾਂ, ਠੀਕ ਆ ਜੀ। ਤੇ ਨੂਰ ਦੇ ਸੂਟ ਪਾਇਆ ਹੋਇਆ ਆਪਾਂ, ਸੂਟ ਤੁਹਾਨੂੰ ਸਾਰਾ ਵੀਡੀਓ ਵਿੱਚ ਦਿਖਾਵਾਂਗੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।